ਸਤਿ ਸ਼੍ਰੀ ਅਕਾਲ ਦੋਸਤੋ, ਸਾਡੇ ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਅੱਠ ਤੋਂ ਚੌਦਾਂ ਜਨਵਰੀ ਦੋ ਹਜ਼ਾਰ ਚੌਵੀ ਹਫ਼ਤਾ ਮੇਸ਼ ਤੋਂ ਮੀਨ ਰਾਸ਼ੀ ਦੇ ਲੋਕਾਂ ਲਈ ਕਿਹੋ ਜਿਹਾ ਰਹੇਗਾ? ਨਵਾਂ ਹਫ਼ਤਾ ਸ਼ੁਰੂ ਹੋ ਰਿਹਾ ਹੈ। ਇਹ ਹਫ਼ਤਾ ਬਹੁਤ ਵਧੀਆ ਹੈ। ਜੋਤਿਸ਼ ਸ਼ਾਸਤਰ ਤੋਂ ਜਾਣੋ ਕਿਹੜੀਆਂ ਰਾਸ਼ੀਆਂ ਦੇ ਲਈ ਇਹ ਹਫ਼ਤਾ ਚੰਗਾ ਰਹੇਗਾ। ਹਰ ਰਾਸ਼ੀ ਦੇ ਲਈ ਵੀ ਜਾਣੋ ਖਾਸ ਉਪਾਅ। ਆਓ ਜਾਣਦੇ ਹਾਂ ਮੇਸ਼ ਤੋਂ ਮੀਨ ਪੂਰੇ ਹਫ਼ਤੇ ਦਾ ਰਾਸ਼ੀਫਲ। ਮੇਖ ਰਾਸ਼ੀ। ਮੇਖ ਰਾਸ਼ੀ ਦੇ ਚੰਦਰਮਾ ਦੇ ਸਬੰਧ ਵਿੱਚ ਬਾਰ੍ਹਵੇਂ ਘਰ ਦੇ ਵਿੱਚ ਅਸ਼ੁਭ ਗ੍ਰਹਿ ਰਾਹੂ ਦੀ ਮੌਜੂਦਗੀ ਦੇ ਨਤੀਜੇ ਵਜੋਂ ਕੈਰੀਅਰ ਦੇ ਸਬੰਧ ਦੇ ਵਿੱਚ ਤਣਾਅ ਦੇ ਕਾਰਨ ਤੁਹਾਨੂੰ ਇਸ ਹਫ਼ਤੇ ਕਿਸੇ ਮਾਮੂਲੀ ਬਿਮਾਰੀ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਇਸ ਲਈ ਆਪਣੇ ਮਨ ਨੂੰ ਆਰਾਮ ਅਤੇ ਸ਼ਾਂਤ ਕਰਨ ਦੇ ਲਈ ਦੋਸਤਾਂ ਅਤੇ ਪਰਿਵਾਰ ਦੇ ਨਾਲ ਕੁਝ ਸਮਾਂ ਬਿਤਾਓ ਅਤੇ ਜੇ ਸੰਭਵ ਹੋਏ ਤਾਂ ਤੁਸੀਂ ਉਹਨਾਂ ਦੇ ਨਾਲ ਇੱਕ ਛੋਟੀ ਯਾਤਰਾ ਤੇ ਜਾਣ ਦੀ ਯੋਜਨਾ ਵੀ ਬਣਾ ਸਕਦੇ ਹੋ। ਤੁਹਾਡੇ ਪਹਿਲੇ ਘਰ ਦੇ ਵਿੱਚ ਦੇਵ ਗੁਰੂ ਦੀ ਮੌਜੂਦਗੀ ਦੇ ਕਾਰਨ ਸੰਭਵ ਹੈ ਕਿ ਇਸ ਹਫ਼ਤੇ ਤੁਸੀਂ ਕਿਸੇ ਏ ਟੀ ਐਮ ਤੋਂ ਪੈਸਾ ਕਢਵਾ ਸਕਦੇ ਹੋ, ਪਰ ਕਿਸੇ ਕਾਰਨ ਪੈਸਾ ਜਾਂ ਤੁਹਾਡਾ ਬਟੂਆ ਗੁੰਮ ਹੋ ਸਕਦਾ ਹੈ। ਇਸ ਲਈ ਤੁਹਾਨੂੰ ਅਜਿਹੀ ਹਰ ਮਾੜੀ ਸਥਿਤੀ ਤੋਂ ਬਚਣ ਦੇ ਲਈ ਸਾਵਧਾਨ ਰਹਿਣ ਦੀ ਜ਼ਰੂਰਤ ਹੈ। ਕੁੱਲ ਮਿਲਾ ਕੇ ਤੁਹਾਡਾ ਹਫ਼ਤਾ ਠੀਕ ਠਾਕ ਰਹੇਗਾ। ਉਪਾਅ ਤੁਸੀਂ ਜੋ ਕਰਨਾ ਹੈ ਉਹ ਉਪਾਅ ਹੈ ਰੋਜ਼ਾਨਾ ਸਤਾਈ ਵਾਰ ਮੰਤਰ ਓਮ ਭੋ ਓਮ ਭੌਮੀਏ ਨਮੇ ਦਾ ਜਾਪ ਕਰੋ। ਅਗਲੀ ਰਾਸ਼ੀ ਹੈ ਵ੍ਰਿਸ਼ਚਿਕ ਰਾਸ਼ੀ। ਵ੍ਰਿਸ਼ਚਿਕ ਰਾਸ਼ੀ ਤੁਹਾਡੇ ਲਈ ਕੋਈ ਵੀ ਨਿਵੇਸ਼ ਕਰਨ ਤੋਂ ਪਹਿਲਾਂ ਵਿਅਕਤੀ ਦੀ ਚੰਗੀ ਤਰ੍ਹਾਂ ਖੋਜ ਕਰਨਾ ਤੁਹਾਡੇ ਲਈ ਸਭ ਤੋਂ ਵਧੀਆ ਹੋਵੇਗਾ। ਕੋਈ ਖਾਸ ਵਿਅਕਤੀ ਜਿਸ ਨਾਲ ਤੁਸੀਂ ਭਾਵਨਾ ਤੌਰ ਤੇ ਜੁੜੇ ਹੋਏ ਹੋ, ਤੁਹਾਡੀ ਲਾਪਰਵਾਹੀ ਅਤੇ ਨਿਯਮ ਵਿਹਾਰ ਦੇ ਕਾਰਨ ਇਸ ਹਫ਼ਤੇ ਤੁਹਾਡੇ ਨਾਲ ਚਿੜਚਿੜਾ ਹੋ ਸਕਦਾ ਹੈ। ਇਸ ਲਈ ਬਿਹਤਰ ਹੋਵੇਗਾ ਕਿ ਤੁਸੀਂ ਆਪਣੇ ਸੁਭਾਅ ਨੂੰ ਸੁਧਾਰੋ ਅਤੇ ਉਹਨਾਂ ਨਾਲ ਚੰਗਾ ਵਿਹਾਰ ਕਰੋ। ਤੁਹਾਡੇ ਨਿੱਜੀ ਜੀਵਨ ਦੇ ਵਿੱਚ ਦੂਜਿਆਂ ਦੇ ਨਾਲ ਚੱਲ ਰਿਹਾ ਵਿਵਾਦ ਤੁਹਾਨੂੰ ਪਰੇਸ਼ਾਨ ਕਰੇਗਾ। ਇਸ ਕਾਰਨ ਤੁਸੀਂ ਕੰਮ ਵਾਲੀ ਥਾਂ ਤੇ ਵੀ ਦੂਜੇ ਲੋਕਾਂ ਤੇ ਭਰੋਸਾ ਕਰਨ 'ਚ ਝਿਜਕ ਮਹਿਸੂਸ ਕਰੋਗੇ। ਇਸ ਹਫ਼ਤੇ ਤੁਸੀਂ ਜੋ ਉਪਾਅ ਕਰਨਾ ਹੈ ਉਹ ਹੈ ਮੰਗਲਵਾਰ ਨੂੰ ਕੇਤੂ ਗ੍ਰਹਿ ਲਈ ਜਗ ਹਵਨ ਕਰੋ। ਅਗਲੀ ਰਾਸ਼ੀ ਹੈ ਮਿਥੁਨ। ਮਿਥੁਨ ਰਾਸ਼ੀ ਇਸ ਹਫ਼ਤੇ ਆਪਣੇ ਪਰਿਵਾਰਿਕ ਮੈਂਬਰਾਂ ਦੀ ਸਲਾਹ ਤੇ ਤੁਸੀਂ ਨਵੀਂ ਕਾਰ ਜਾਂ ਸਾਈਕਲ ਖਰੀਦ ਸਕਦੇ ਹੋ, ਕਿਉਂਕਿ ਇਸ ਹਫ਼ਤੇ ਪਰਿਵਾਰਿਕ ਆਮਦਨ ਦੇ ਵਿੱਚ ਵਾਧਾ ਹੋਣ ਦੀ ਸੰਭਾਵਨਾ ਹੈ, ਜਿਸ ਕਾਰਨ ਤੁਸੀਂ ਆਪਣੀਆਂ ਅਤੇ ਘਰ ਦੀਆਂ ਜ਼ਰੂਰਤਾਂ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਵਾਹਨ ਖਰੀਦਣ ਦੀ ਇੱਛਾ ਪ੍ਰਗਟ ਕਰ ਸਕਦੇ ਹੋ। ਇਸ ਹਫ਼ਤੇ ਵੱਧ ਤੋਂ ਵੱਧ ਗ੍ਰਹਿਾਂ ਦੀ ਨਜ਼ਰ ਕਿਸਮਤ ਦੇ ਪੱਖ ਦੇ ਵਿੱਚ ਤੁਹਾਡੀ ਮਦਦ ਕਰੇਗੀ। ਚੰਦਰਮਾ ਦੇ ਵਿੱਚ ਸ਼ਨੀ ਦਸਵੇਂ ਘਰ ਦੇ ਵਿੱਚ ਮੌਜੂਦ ਹੈ, ਜਿਸ ਕਾਰਨ ਤੁਸੀਂ ਕੁਝ ਬੇਮਿਸਾਲ ਚੁਣੌਤੀਆਂ ਅਤੇ ਰੁਕਾਵਟਾਂ ਦਾ ਸਾਹਮਣਾ ਕਰ ਸਕੋਗੇ ਅਤੇ ਆਪਣੇ ਕੈਰੀਅਰ ਦੇ ਵਿੱਚ ਸਫਲਤਾ ਪ੍ਰਾਪਤ ਕਰ ਸਕੋਗੇ। ਜੇਕਰ ਤੁਸੀਂ ਕਿਸੇ ਵਿਦੇਸ਼ੀ ਯੂਨੀਵਰਸਿਟੀ ਦੇ ਵਿੱਚ ਦਾਖਲਾ ਲੈਣ ਦੀ ਕੋਸ਼ਿਸ਼ ਕਰ ਰਹੇ ਸੀ, ਤਾਂ ਇਸ ਹਫ਼ਤੇ ਗ੍ਰਹਿਾਂ ਅਤੇ ਸਿਤਾਰਿਆਂ ਦੀ ਪ੍ਰਤੀਕੂਲ ਸਥਿਤੀ ਦੇ ਕਾਰਨ ਤੁਹਾਨੂੰ ਹੋਰ ਇੰਤਜ਼ਾਰ ਕਰਨਾ ਪਵੇਗਾ। ਇਸ ਹਫ਼ਤੇ ਤੁਸੀਂ ਉਪਾਅ ਜਿਹੜਾ ਕਰਨਾ ਹੈ, ਉਹ ਹੈ ਓਮ ਨਮੋ ਨਾਰਾਇਣ ਦਾ ਮੰਤਰ ਦਾ ਜਾਪ ਰੋਜ਼ਾਨਾ ਸਤਾਈ ਵਾਰ ਕਰੋ। ਅਗਲੀ ਰਾਸ਼ੀ ਹੈ ਕਰਕ। ਤੁਸੀਂ ਇਸ ਸਮੇਂ ਭਾਵਨਾ ਤੌਰ ਤੇ ਸੰਤੁਸ਼ਟ ਰਹੋਗੇ, ਜਿਸ ਕਾਰਨ ਤੁਹਾਨੂੰ ਲਾਭ ਮਿਲੇਗਾ ਅਤੇ ਤੁਹਾਨੂੰ ਵਿੱਤੀ ਸਥਿਤੀ ਦੇ ਵਿੱਚ ਵੀ ਲਾਭ ਹੋਏਗਾ। ਬਹੁਤ ਸਾਰੇ ਲੋਕਾਂ ਨੂੰ ਇਸ ਹਫ਼ਤੇ ਘਰ ਦੀ ਸਫਾਈ ਦੇ ਦੌਰਾਨ ਕੋਈ ਕੀਮਤੀ ਚੀਜ਼ ਮਿਲ ਸਕਦੀ ਹੈ ਜੋ ਪਹਿਲਾਂ ਗਵਾਚ ਗਈ ਸੀ। ਚੰਦਰਮਾ ਰਾਸ਼ੀ ਤੋਂ ਦਸਵੇਂ ਘਰ ਦੇ ਵਿੱਚ ਦੇਵ ਗੁਰੂ ਦੇ ਹੋਣ ਦੇ ਕਾਰਨ ਘਰ ਦਾ ਮਾਹੌਲ ਚੰਗਾ ਰਹੇਗਾ ਅਤੇ ਘਰ ਦੇ ਵਿੱਚ ਮੈਂਬਰਾਂ ਦੇ ਨਾਲ ਹਾਸਾ ਮਜ਼ਾਕ ਕਰਨ ਦਾ ਮੌਕਾ ਵੀ ਮਿਲੇਗਾ। ਇਸ ਸਮੇਂ ਦੌਰਾਨ ਤੁਸੀਂ ਪਰਿਵਾਰ ਦੇ ਛੋਟੇ ਮੈਂਬਰਾਂ ਦੀ ਪੜ੍ਹਾਈ ਦੇ ਵਿੱਚ ਮਦਦ ਕਰੋਗੇ ਅਤੇ ਤੁਹਾਡੇ ਮਾਤਾ-ਪਿਤਾ ਵੀ ਤੁਹਾਡੇ ਤੇ ਮਾਣ ਮਹਿਸੂਸ ਕਰਨਗੇ। ਇਸ ਹਫ਼ਤੇ ਤੁਸੀਂ ਉਪਾਅ ਜਿਹੜਾ ਕਰਨਾ ਹੈ, ਓਮ ਨਮੋ ਨਾਰਾਇਣ ਮੰਤਰ ਦਾ ਰੋਜ਼ਾਨਾ ਸਤਾਈ ਵਾਰ ਜਾਪ ਕਰੋ। ਅਗਲੀ ਰਾਸ਼ੀ ਹੈ ਸਿੰਘ। ਤੁਹਾਡੇ ਕੋਲ ਆਪਣੇ ਲਈ ਕਾਫੀ ਸਮਾਂ ਰਹੇਗਾ, ਜਿਸ ਦਾ ਫਾਇਦਾ ਵੀ ਹੋਵੇਗਾ। ਇਸ ਹਫ਼ਤੇ ਚੰਦਰਮਾ ਰਾਸ਼ੀ ਤੋਂ ਨੌਵੇਂ ਘਰ ਦੇ ਵਿੱਚ ਹੋਣ ਦੇ ਨਤੀਜੇ ਦੇ ਵਜੋਂ ਤੁਹਾਨੂੰ ਪਹਿਲਾਂ ਕੀਤੇ ਨਿਵੇਸ਼ਾਂ ਤੋਂ ਚੰਗੀ ਵਿੱਤੀ ਲਾਭ ਮਿਲਣ ਦੀ ਸੰਭਾਵਨਾ ਹੈ, ਜਿਸ ਤੋਂ ਤੁਸੀਂ ਪੂਰੀ ਉਮੀਦ ਗਵਾ ਦਿੱਤੀ ਸੀ, ਜਿਸ ਨਾਲ ਨਵਾਂ ਵਾਹਨ ਖਰੀਦਣ ਦਾ ਤੁਹਾਡਾ ਅਧੂਰਾ ਸੁਪਨਾ ਵੀ ਪੂਰਾ ਹੋ ਜਾਵੇਗਾ। ਪਰ ਕੋਈ ਵੀ ਚੀਜ਼ ਖਰੀਦਦੇ ਸਮੇਂ ਤੁਹਾਨੂੰ ਘਰ ਦੇ ਬਜ਼ੁਰਗਾਂ ਦੇ ਨਾਲ ਇਸ ਬਾਰੇ ਚਰਚਾ ਕਰਨੀ ਪਵੇਗੀ। ਇਸ ਹਫ਼ਤੇ ਤੁਹਾਡੇ ਸਾਹਮਣੇ ਕਈ ਅਜਿਹੇ ਹਾਲਾਤ ਪੈਦਾ ਹੋਣਗੇ। ਤੁਸੀਂ ਜਿਹੜਾ ਉਪਾਅ ਕਰਨਾ ਹੈ, ਛੇ ਮਹੀਨਿਆਂ ਤੱਕ ਸ਼ਨੀਵਾਰ ਨੂੰ ਸ਼ਨੀ ਗ੍ਰਹਿ ਦੀ ਪੂਜਾ ਕਰੋ। ਅਗਲੀ ਰਾਸ਼ੀ ਹੈ ਕੰਨਿਆ। ਕੰਨਿਆ ਰਾਸ਼ੀ, ਇਸ ਹਫ਼ਤੇ ਤੁਹਾਡੇ ਕੰਮ ਦੇ ਨਾਲ-ਨਾਲ ਆਪਣੀ ਸਿਹਤ ਨੂੰ ਸੁਧਾਰਨ ਦੇ ਲਈ ਕੁਝ ਸਮਾਂ ਕੱਢਣ ਦੀ ਸਲਾਹ ਦਿੱਤੀ ਜਾਂਦੀ ਹੈ, ਕਿਉਂਕਿ ਇਹ ਸਮਾਂ ਤੁਹਾਡੀ ਸਿਹਤ ਦੇ ਲਈ ਬਿਹਤਰ ਲੱਗਦਾ ਹੈ। ਇਸ ਦੇ ਨਾਲ ਹੀ ਇਸ ਹਫ਼ਤੇ ਮੱਧ ਹਿੱਸੇ ਦੇ ਵਿੱਚ ਤੁਹਾਡੇ ਕੰਮ ਦਾ ਬੋਝ ਵੱਧ ਸਕਦਾ ਹੈ, ਪਰ ਤੁਸੀਂ ਇਸ ਕੰਮ ਵਾਲੀ ਥਾਂ ਦੇ ਦਬਾਅ ਨੂੰ ਆਪਣੇ ਮਨ ਤੇ ਹਾਵੀ ਨਹੀਂ ਹੋਣ ਦਿਓਗੇ। ਸ਼ਨੀ ਦੇ ਤੁਹਾਡੇ ਛੇਵੇਂ ਘਰ ਦੇ ਵਿੱਚ ਹੋਣ ਕਾਰਨ ਇਸ ਹਫ਼ਤੇ ਤੁਹਾਡੀ ਆਮਦਨ ਦੇ ਵਿੱਚ ਵਾਧਾ ਹੋਵੇਗਾ, ਜਿਸ ਕਾਰਨ ਤੁਸੀਂ ਭਵਿੱਖ ਦੇ ਲਈ ਆਪਣੇ ਪੈਸੇ ਬਚਾਉਣ ਦੀ ਯੋਜਨਾ ਵੀ ਬਣਾ ਸਕਦੇ ਹੋ। ਅਜਿਹੀ ਸਥਿਤੀ ਦੇ ਵਿੱਚ ਤੁਹਾਨੂੰ ਲੰਮੇ ਸਮੇਂ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਹਰ ਕਿਸਮ ਦਾ ਨਿਵੇਸ਼ ਕਰਨ ਦੀ ਸਲਾਹ ਦਿੱਤੀ ਜਾਂਦੀ ਹੈ। ਤੁਸੀਂ ਜਿਹੜਾ ਉਪਾਅ ਕਰਨਾ ਹੈ, ਬੁੱਧਵਾਰ ਨੂੰ ਗਰੀਬ ਬੱਚਿਆਂ ਨੂੰ ਦਾਨ ਜ਼ਰੂਰ ਕਰੋ।
ਅਗਲੀ rashi ਹੈ ਤੁਲਾ। ਤੁਲਾ rashi ਚੰਦਰਮਾ rashi ਤੋਂ ਤੁਹਾਡੇ ਬਾਰ੍ਹਵੇਂ ਘਰ ਦੇ ਵਿੱਚ ਸਥਿਤ ਕੇਤੂ ਦੇ ਨਤੀਜੇ ਦੇ ਵਜੋਂ ਤੁਸੀਂ ਇਸ ਹਫ਼ਤੇ ਵਧੇਰੇ ਭਾਵਨਾ ਤੌਰ ਤੇ ਮੂਡ ਦੇ ਵਿੱਚ ਰਹੋਗੇ, ਜਿਸ ਕਾਰਨ ਤੁਸੀਂ ਦੂਜਿਆਂ ਦੇ ਨਾਲ ਖੁੱਲ੍ਹ ਕੇ ਗੱਲ ਕਰਨ ਜਾਂ ਗੱਲਬਾਤ ਕਰਨ ਦੇ ਵਿੱਚ ਕੁਝ ਝਿਜਕ ਮਹਿਸੂਸ ਕਰ ਸਕਦੇ ਹੋ। ਅਜਿਹੇ 'ਚ ਜੇਕਰ ਤੁਸੀਂ ਖੁਦ ਨੂੰ ਤਣਾਅ ਮੁਕਤ ਰੱਖਣਾ ਚਾਹੁੰਦੇ ਹੋ ਤਾਂ ਤੁਹਾਡੇ ਲਈ ਬਿਹਤਰ ਹੋਵੇਗਾ ਕਿ ਤੁਸੀਂ ਆਪਣੇ ਮਨ 'ਚੋਂ ਅਤੀਤ ਨੂੰ ਹਟਾ ਕੇ ਨਵੀਂ ਸ਼ੁਰੂਆਤ ਕਰਨ ਦੀ ਕੋਸ਼ਿਸ਼ ਕਰੋ। ਤੁਹਾਨੂੰ ਇਹ ਸਮਝਣਾ ਹੋਵੇਗਾ ਕਿ ਜੇਕਰ ਤੁਸੀਂ ਆਪਣੀ ਰਚਨਾ ਪ੍ਰਤਿਭਾ ਨੂੰ ਸਹੀ ਤਰੀਕੇ ਦੇ ਨਾਲ ਵਰਤੋਗੇ ਤਾਂ ਇਹ ਬਹੁਤ ਲਾਹੇਵੰਦ ਸਾਬਤ ਹੋਵੇਗਾ ਅਤੇ ਇਸ ਦੀ ਮਦਦ ਦੇ ਨਾਲ ਤੁਸੀਂ ਆਪਣੀ ਵਿੱਤੀ ਸਥਿਤੀ ਨੂੰ ਸੁਧਾਰਨ ਦੇ ਯੋਗ ਹੋਵੋਗੇ। ਤੁਸੀਂ ਜਿਹੜਾ ਉਪਾਅ ਕਰਨਾ ਹੈ, ਰੋਜ਼ਾਨਾ ਚੌਵੀ ਵਾਰ ਮੰਤਰ ਓਮ ਭਰਗਵੇ ਨਮੇ ਦਾ ਜਾਪ ਕਰੋ। ਅਗਲੀ rashi ਹੈ ਵ੍ਰਿਸ਼ਕ। ਇਸ ਹਫ਼ਤੇ ਦੀ ਸ਼ੁਰੂਆਤ ਤੁਹਾਡੇ ਲਈ ਊਰਜਾ ਨਾਲ ਭਰਪੂਰ ਨਹੀਂ ਹੋਣ ਵਾਲੀ ਅਤੇ ਤੁਸੀਂ ਛੋਟੀਆਂ-ਛੋਟੀਆਂ ਗੱਲਾਂ ਤੇ ਚਿੜਚਿੜੇ ਵੀ ਹੋਏ ਦੇਖੇ ਜਾ ਸਕਦੇ ਹੋ। ਅਜਿਹੀ ਸਥਿਤੀ ਦੇ ਵਿੱਚ ਤੁਹਾਨੂੰ ਆਪਣੇ ਆਪ ਨੂੰ ਥੋੜ੍ਹਾ ਸ਼ਾਂਤ ਕਰਨ ਦੀ ਜ਼ਰੂਰਤ ਹੋਏਗੀ, ਨਹੀਂ ਤਾਂ ਤੁਹਾਡਾ ਚਿੜਚਿੜਾ ਸੁਭਾਅ ਤੁਹਾਡੀ ਸਿਹਤ ਨੂੰ ਵਿਗਾੜ ਸਕਦਾ ਹੈ। ਚੰਦਰਮਾ ਦੇ ਚਿੰਨ੍ਹ ਤੋਂ ਛੇਵੇਂ ਛੇਵੇਂ ਘਰ ਦੇ ਵਿੱਚ ਸਥਿਤੀ ਦੇ ਕਾਰਨ ਇਹ ਦੇਖਿਆ ਗਿਆ ਹੈ ਕਿ ਤੁਸੀਂ ਅਕਸਰ ਆਪਣੀ ਧਨ ਦੌਲਤ ਦੇ ਸੰਗ੍ਰਹਿ ਨੂੰ ਲੈ ਕੇ ਥੋੜ੍ਹੇ ਜਿਹੇ ਲਾਪਰਵਾਹ ਰਹਿੰਦੇ ਹੋ, ਜਿਸ ਦਾ ਨਕਾਰਾਤਮਕ ਪ੍ਰਭਾਵ ਤੁਹਾਡੇ ਜੀਵਨ ਦੇ ਵਿੱਚ ਵਿੱਤੀ ਸੰਕਟ ਪੈਦਾ ਕਰ ਸਕਦਾ ਹੈ। ਸ਼ਨੀ ਤੁਹਾਡੇ ਚੌਥੇ ਘਰ ਦੇ ਵਿੱਚ ਸਥਿਤ ਹੋਣ ਕਾਰਨ ਤੁਹਾਨੂੰ ਇਸ ਹਫ਼ਤੇ ਪੈਸੇ ਦੀ ਬੱਚਤ ਦੇ ਬਾਰੇ ਆਪਣੇ ਪਰਿਵਾਰਿਕ ਮੈਂਬਰਾਂ ਦੇ ਨਾਲ ਗੱਲ ਕਰਨੀ ਪਵੇਗੀ ਅਤੇ ਉਹਨਾਂ ਤੋਂ ਸਲਾਹ ਲੈਣੀ ਪਵੇਗੀ। ਉਪਾਅ ਜਿਹੜਾ ਤੁਸੀਂ ਕਰਨਾ ਹੈ, ਓਮ ਵਾਯੂ ਪੁੱਤਰੇ ਨਮੇ ਦਾ ਜਾਪ ਇਕਤਾਲੀ ਵਾਰ ਕਰਨਾ ਹੈ। ਅਗਲੀ rashi ਹੈ ਧਨੂ। ਇਸ ਸਮੇਂ ਦੌਰਾਨ ਤੁਸੀਂ ਗੋਡਿਆਂ ਅਤੇ ਹੱਥਾਂ ਦੀਆਂ ਪੁਰਾਣੀਆਂ ਸਮੱਸਿਆਵਾਂ ਤੋਂ ਰਾਹਤ ਪਾ ਸਕਦੇ ਹੋ। ਇਸ ਹਫ਼ਤੇ ਤੁਹਾਡੀ ਪ੍ਰਤੀਕੂਲ ਵਿੱਤੀ ਸਥਿਤੀ ਦੇ ਵਿੱਚ ਸੁਧਾਰ ਦੀ ਸੰਭਾਵਨਾ ਯਕੀਨੀ ਤੌਰ ਤੇ ਹੋਵੇਗੀ, ਪਰ ਇਸ ਸਮੇਂ ਦੌਰਾਨ ਤੁਸੀਂ ਉਹ ਖਰਚੇ ਵੀ ਕਰ ਸਕੋਗੇ ਜੋ ਤੁਸੀਂ ਪਹਿਲਾਂ ਨਹੀਂ ਕਰ ਸਕਦੇ ਸੀ। ਇਸ ਕਾਰਨ ਤੁਹਾਡੇ ਖਰਚੇ ਵਧਣ ਦੀ ਸੰਭਾਵਨਾ ਰਹੇਗੀ। ਅਜਿਹੇ 'ਚ ਪੈਸੇ ਪ੍ਰਤੀ ਥੋੜ੍ਹੀ ਜਿਹੀ ਲਾਪਰਵਾਹੀ ਵੀ ਤੁਹਾਡੇ ਲਈ ਨੁਕਸਾਨਦੇਹ ਸਾਬਤ ਹੋ ਸਕਦੀ ਹੈ। ਇਸ ਹਫ਼ਤੇ ਤੁਹਾਨੂੰ ਪਰਿਵਾਰ ਦੇ ਨਾਲ ਸਮਾਂ ਬਿਤਾਉਣ ਦਾ ਮੌਕਾ ਮਿਲੇਗਾ। ਇਸ ਦੌਰਾਨ ਤੁਹਾਨੂੰ ਪਤਾ ਲੱਗੇਗਾ ਕਿ ਘਰ ਦੇ ਬੱਚੇ ਪੜ੍ਹਾਈ ਦੇ ਮੁਕਾਬਲੇ ਖੇਡਾਂ 'ਚ ਜ਼ਿਆਦਾ ਸਮਾਂ ਬਿਤਾਉਂਦੇ ਹਨ। ਉਪਾਅ ਜਿਹੜਾ ਤੁਸੀਂ ਕਰਨਾ ਹੈ, ਵੀਰਵਾਰ ਨੂੰ ਬ੍ਰਾਹਮਣਾਂ ਨੂੰ ਭੋਜਨ ਦਾਨ ਕਰੋ। ਅਗਲੀ rashi ਹੈ ਮਕਰ rashi. ਮਕਰ rashi ਸ਼ਨੀ ਦੇ ਤੁਹਾਡੇ ਦੂਜੇ ਘਰ ਦੇ ਵਿੱਚ ਸਥਿਤ ਹੋਣ ਦੇ ਨਤੀਜੇ ਵਜੋਂ ਇਸ ਹਫ਼ਤੇ ਜੇਕਰ ਜ਼ਰੂਰੀ ਨਾ ਹੋਵੇ ਤਾਂ ਗੱਡੀ ਚਲਾਉਣ ਤੋਂ ਬਚੋ। ਹਰ ਕਿਸਮ ਦੀ ਯਾਤਰਾ ਤੋਂ ਪਰਹੇਜ਼ ਕਰੋ, ਖਾਸ ਕਰਕੇ ਰਾਤ ਨੂੰ, ਨਹੀਂ ਤਾਂ ਤੁਹਾਨੂੰ ਕਿਸੇ ਤਰ੍ਹਾਂ ਦਾ ਸਰੀਰਕ ਦਰਦ ਹੋ ਸਕਦਾ ਹੈ।
ਤੁਹਾਡੀ rashi ਦੇ ਲੋਕਾਂ ਨੂੰ ਇਸ ਹਫ਼ਤੇ ਪੈਸੇ ਨਾਲ ਜੁੜਿਆ ਕੋਈ ਵੀ ਜੋਖਮ ਲੈਣ ਤੋਂ ਬਚਣਾ ਚਾਹੀਦਾ ਹੈ, ਕਿਉਂਕਿ ਇਸ ਸਮੇਂ ਦੌਰਾਨ ਤੁਹਾਨੂੰ ਕਈ ਥਾਵਾਂ ਤੋਂ ਅਚਾਨਕ ਪੈਸਾ ਮਿਲਣ ਦੀ ਸੰਭਾਵਨਾ ਹੈ। ਪਰ ਤੁਹਾਨੂੰ ਇਸ ਸਮੇਂ ਪੈਸੇ ਦੀ ਵਰਤੋਂ ਕਰਨ ਤੋਂ ਪਹਿਲਾਂ ਆਪਣੇ ਆਪ ਨੂੰ ਹਰ ਸਥਿਤੀ ਦੇ ਲਈ ਚੰਗੀ ਤਰ੍ਹਾਂ ਤਿਆਰ ਕਰਨ ਦੀ ਜ਼ਰੂਰਤ ਹੋਏਗੀ। ਇਸ ਹਫ਼ਤੇ ਤੁਸੀਂ ਆਪਣੇ ਪੁਰਾਣੇ ਦੋਸਤ, ਸਾਥੀ ਜਾਂ ਪ੍ਰੇਮੀ ਨੂੰ ਕਿਸੇ ਹੋਰ ਨਾਲ ਦੇਖ ਕੇ ਥੋੜ੍ਹਾ ਉਦਾਸ ਮਹਿਸੂਸ ਕਰ ਸਕਦੇ ਹੋ। ਤੁਸੀਂ ਜਿਹੜਾ ਉਪਾਅ ਕਰਨਾ ਹੈ, ਸ਼ਨੀਵਾਰ ਨੂੰ ਅਪਾਹਿਜ ਵਿਅਕਤੀਆਂ ਨੂੰ ਭੋਜਨ ਦਾਨ ਕਰੋ। ਅਗਲੀ rashi ਹੈ ਕੁੰਭ। ਇਸ ਹਫ਼ਤੇ ਵਿੱਤੀ ਸਥਿਤੀ ਦੇ ਵਿੱਚ ਸੁਧਾਰ ਦੇ ਕਾਰਨ ਜ਼ਰੂਰੀ ਘਰੇਲੂ ਵਸਤੂਆਂ ਦੀ ਖਰੀਦਦਾਰੀ ਤੁਹਾਡੇ ਲਈ ਕਾਫੀ ਆਸਾਨ ਰਹੇਗੀ, ਜਿਸ ਕਾਰਨ ਤੁਹਾਡੇ ਪਰਿਵਾਰ ਦੇ ਮੈਂਬਰ ਵੀ ਤੁਹਾਡੇ ਨਾਲ ਖੁਸ਼ ਰਹਿਣਗੇ ਅਤੇ ਤੁਹਾਨੂੰ ਬਿਹਤਰ ਕੰਮ ਕਰਨ ਦੇ ਲਈ ਉਤਸ਼ਾਹਿਤ ਵੀ ਕੀਤਾ ਜਾਵੇਗਾ। ਇਸ ਹਫ਼ਤੇ ਤੁਸੀਂ ਮਹਿਸੂਸ ਕਰੋਗੇ ਕਿ ਪਰਿਵਾਰ ਦੇ ਮੈਂਬਰ ਤੁਹਾਡੇ ਉਤਾਰ ਵਿਹਾਰ ਦਾ ਨਾਜਾਇਜ਼ ਫਾਇਦਾ ਉਠਾ ਰਹੇ ਹਨ, ਜਿਸ ਕਾਰਨ ਤੁਹਾਨੂੰ ਕਈ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਪਰ ਇਸ ਦੇ ਬਾਵਜੂਦ ਇਸ ਸਮੇਂ ਆਪਣੇ ਆਪ ਨੂੰ ਮਜ਼ਬੂਤ ਕਰਨ ਅਤੇ ਆਪਣੇ ਸੁਭਾਅ ਦੇ ਵਿੱਚ ਕੁਝ ਬਦਲਾਵ ਲਿਆਉਣ ਦੀ ਲੋੜ ਹੋਏਗੀ। ਇਸ ਹਫ਼ਤੇ ਤੁਸੀਂ ਜਿਹੜਾ ਉਪਾਅ ਕਰਨਾ ਹੈ, ਰੋਜ਼ਾਨਾ ਚੁਤਾਲੀ ਵਾਰ ਮੰਤਰ ਓਮ ਮੰਡਿਆ ਨਮੇ ਦਾ ਜਾਪ ਕਰੋ। ਅਗਲੀ rashi ਹੈ ਮੀਨ। ਇਸ ਹਫ਼ਤੇ ਤੁਹਾਨੂੰ ਵਿਸ਼ੇਸ਼ ਤੌਰ ਤੇ ਸਲਾਹ ਦਿੱਤੀ ਜਾਂਦੀ ਹੈ ਕਿ ਘਰ ਦੇ ਵਿੱਚ ਬੋਰ ਹੋ ਕੇ ਬੈਠਣ ਦੀ ਬਜਾਏ ਤੁਹਾਨੂੰ ਆਪਣਾ ਵਾਧੂ ਸਮਾਂ ਆਪਣੇ ਸ਼ੌਂਕ ਨੂੰ ਪੂਰਾ ਕਰਨ ਜਾਂ ਉਹਨਾਂ ਕੰਮਾਂ ਵਿੱਚ ਬਿਤਾਉਣਾ ਚਾਹੀਦਾ ਹੈ ਜਿਨ੍ਹਾਂ ਨੂੰ ਕਰਨ ਦੇ ਵਿੱਚ ਤੁਹਾਨੂੰ ਸਭ ਤੋਂ ਵੱਧ ਆਨੰਦ ਆਉਂਦਾ ਹੈ, ਕਿਉਂਕਿ ਇਸ ਲਈ ਤੁਸੀਂ ਕਾਫੀ ਹੱਦ ਤੱਕ ਖੁਦ ਨੂੰ ਤਣਾਅ ਮੁਕਤ ਰੱਖਣ 'ਚ ਸਫਲ ਹੋਵੋਗੇ। ਇਸ ਹਫ਼ਤੇ ਦੇਵ ਗੁਰੂ ਤੁਹਾਡੇ ਦੂਜੇ ਘਰ ਦੇ ਵਿੱਚ ਸਥਿਤ ਹੋਣ ਕਾਰਨ ਕਾਰੋਬਾਰੀ ਲੋਕਾਂ ਨੂੰ ਇਸ ਹਫ਼ਤੇ ਚੰਗੇ ਨਤੀਜੇ ਮਿਲਣਗੇ। ਖਾਸ ਤੌਰ ਤੇ ਉਹ ਲੋਕ ਜੋ ਸੰਬੰਧਿਤ ਕਾਰੋਬਾਰ ਕਰਦੇ ਹਨ, ਕਿਸੇ ਵੱਡੇ ਸੌਦੇ ਦੀ ਸਫਲਤਾ ਤੋਂ ਚੰਗਾ ਵਿੱਤੀ ਲਾਭ ਪ੍ਰਾਪਤ ਕਰਨ ਦੇ ਯੋਗ ਹੋਣਗੇ। ਹਾਲਾਂਕਿ ਚੰਦਰਮਾ ਦੇ ਚਿੰਨ੍ਹ ਤੋਂ ਰਾਹੂ ਤੁਹਾਡੇ ਪਹਿਲੇ ਘਰ ਦੇ ਵਿੱਚ ਹੋਣ ਕਾਰਨ ਜਿੰਨੀ ਤੇਜ਼ੀ ਦੇ ਨਾਲ ਤੁਸੀਂ ਪੈਸਾ ਕਮਾਓਗੇ, ਉਨੀ ਹੀ ਤੇਜ਼ੀ ਨਾਲ ਪੈਸਾ ਤੁਹਾਡੀ ਪਕੜ ਤੋਂ ਖਿਸਕ ਜਾਵੇਗਾ। ਇਸ ਹਫ਼ਤੇ ਤੁਸੀਂ ਜਿਹੜਾ ਉਪਾਅ ਕਰਨਾ ਹੈ, ਰੋਜ਼ਾਨਾ ਦੁਰਗਾ ਚਾਲੀਸਾ ਦਾ ਪਾਠ ਕਰੋ। ਦੋਸਤੋ, ਇਹ ਸੀ ਪੂਰੇ ਹਫ਼ਤੇ ਦਾ ਰਾਸ਼ੀਫਲ। ਜੇਕਰ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ, ਲਾਈਕ, ਕਮੈਂਟ ਅਤੇ ਸ਼ੇਅਰ ਕਰ ਦੇਣਾ ਜੀ। ਧੰਨਵਾਦ।